ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ DDS news. ਮੈਂ ਬਲਜਿੰਦਰ ਕੌਰ ਮੰਗੇਵਾਲ ਤੁਹਾਡਾ ਸਾਡੇ ਚੈਨਲ ਤੇ ਜੁੜੇ ਰਹਿਣ ਤੇ ਸਵਾਗਤ ਕਰਦੀ ਹਾਂ। ਖਬਰ ਹੈ ਜੀ ਧੂਰੀ ਤੋਂ।
ਕੀ ਕਹੋਗੇ ਸਿਵਲ ਹਸਪੀਟਲ 'ਚ?
ਅੱਜ ਸਾਡੇ ਧੂਰੀ ਦੇ ਪੱਤਰਕਾਰ ਭਾਈਚਾਰੇ ਵੱਲੋਂ ਇਕੱਠੇ ਹੋ ਕੇ ਜਰਨਲਿਜਮ ਐਸੋਸੀਏਸ਼ਨ ਧੂਰੀ ਵੱਲੋਂ ਸਰਕਾਰੀ ਹਸਪਤਾਲ ਦੇ ਵਿੱਚ ਬੂਟੇ ਲਾਏ ਗਏ ਨੇ, ਕਿਉਂਕਿ ਅੱਜ ਕੱਲ੍ਹ ਜਿਹੜਾ ਮੌਸਮ ਚੱਲ ਰਿਹਾ, ਵਾਤਾਵਰਨ ਦੀ ਸ਼ੁੱਧਤਾ ਲਈ ਉਹਦੇ ਲਈ ਬੂਟੇ ਲਗਾਉਣਾ, ਪੌਦੇ ਲਗਾਉਣਾ ਬਹੁਤ ਜ਼ਰੂਰੀ ਆ, ਤਾਂ ਕਿ ਜਿਹੜਾ ਆਪਣਾ ਆਉਣ ਵਾਲਾ ਸਮਾਂ ਵਾਤਾਵਰਨ ਆ, ਉਹ ਜਿਹੜਾ ਦੂਸ਼ਿਤ ਹੋ ਰਿਹਾ, ਉਹਨੂੰ ਬਚਾਇਆ ਜਾ ਸਕੇ। ਤੇ ਵਾਤਾਵਰਨ ਦੀ ਸ਼ੁੱਧਤਾ ਲਈ ਹਰ ਇੱਕ ਵਿਅਕਤੀ ਦਾ ਫਰਜ਼ ਬਣਦਾ ਕਿ ਉਹ ਬੂਟੇ ਲਾਵੇ। ਜਿੱਥੇ ਆਪਾਂ ਇੱਥੇ ਇਕੱਠੇ ਹੋ ਕੇ ਲਾ ਰਹੇ ਹਾਂ, ਉੱਥੇ ਅਸੀਂ ਸਾਰੇ ਆਪਦੇ ਸਾਥੀਆਂ ਨੂੰ ਇਹ ਵੀ ਕਿਹਾ ਵੀ ਆਪਣੇ ਘਰਾਂ ਦੇ ਵਿੱਚ, ਆਪਣੇ ਖੇਤਾਂ ਦੇ ਵਿੱਚ ਪੌਦੇ ਲਾਏ ਜਾਣ ਤੇ ਉਹਦੇ ਨਾਲ ਨਾਲ ਇਹਨਾਂ ਦੀ ਦੇਖਭਾਲ ਕਰੀ ਜਾਵੇ, ਤਾਂ ਕਿ ਜਿਹੜੀ ਆਪਣੇ ਸਮਾਜ ਦੇ ਵਿੱਚ ਜ਼ਿਆਦਾਤਰ ਵੱਖ-ਵੱਖ ਬਿਮਾਰੀਆਂ ਤੋਂ ਪੀੜਤ ਹੋ ਰਹੇ ਆ, ਆਕਸੀਜਨ ਦੀ ਘਾਟ ਹੋ ਰਹੀ ਆ, ਉਹ ਪੂਰੀ ਹੋ ਸਕੇ। ਤੇ ਆਪਾਂ ਨੂੰ ਵੱਧ ਤੋਂ ਵੱਧ ਬੂਟੇ ਲਾਉਣੇ ਚਾਹੀਦੇ ਨੇ ਤੇ ਇਹਨਾਂ ਦੀ ਦੇਖਭਾਲ ਕਰਨੀ ਚਾਹੀਦੀ ਹੈ।
ਸਿਵਲ ਹਸਪੀਟਲ 'ਚ।
ਐਸੋਸੀਏਸ਼ਨ ਦਾ ਮੈਂ thanks ਕਰਦਾ। ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਸਿਵਲ ਹਸਪੀਟਲ ਨੂੰ ਚੁਣਿਆ ਵੀ ਇੱਥੇ ਗੋ ਗ੍ਰੀਨ ਪਲਾਨ ਦੇ ਅੰਡਰ ਇੱਥੇ ਬੂਟੇ ਲਗਾਏ ਜਾਣ। ਬੂਟੇ ਲਗਾਉਣਾ ਇੱਕ ਬਹੁਤ ਹੀ ਅੱਛਾ ਇਨੀਸ਼ੀਏਟਿਵ ਹੈ, ਖਾਸ ਕਰ ਮਾਡਰਨ ਮੂਵਿੰਗ ਲਾਈਫ ਦੇ ਵਿੱਚ ਇੰਨੀ ਮਸ਼ੀਨਰੀ, ਇੰਨਾ ਧੂੰਆਂ ਹੋਣ ਕਰਕੇ ਪੋਲਿਊਸ਼ਨ ਦਾ ਲੈਵਲ ਇੰਨਾ ਜ਼ਿਆਦਾ ਵੱਧ ਗਿਆ, ਹਰ ਇੱਕ second person is suffering from respiratory disease. ਇਹਨੂੰ ਕਰਨ ਲਈ ਜ਼ਰੂਰੀ ਹੈ ਵੀ ਆਪਾਂ ਵੱਧ ਤੋਂ ਵੱਧ ਗ੍ਰੀਨ ਜਿਹੜੀ ਬੈਲਟ ਇਹਨੂੰ ਵਧਾਈਏ, ਬੂਟੇ ਵੱਧ ਤੋਂ ਹਰ ਇੱਕ ਇਨਸਾਨ ਨੂੰ ਐਟਲੀਸਟ ਇੱਕ ਬੂਟਾ ਜ਼ਰੂਰ ਲਗਾਉਣਾ ਚਾਹੀਦਾ ਆਪਣੀ ਲਾਈਫ 'ਚ, ਤਾਂ ਕਿ ਲੋਕਾਂ ਨੂੰ ਰੈਸਪੀਰੇਟਰੀ ਡਿਜ਼ੀਜ਼ ਤੋਂ ਬਚਾਇਆ ਜਾ ਸਕੇ।